ਪਹਿਲਾਂ ਤੇ ਬੜੀ ਮਿਹਰਬਾਨੀ ਸਭ ਦੀ, ਤਸ਼ਰੀਫ ਲਿਆਏ ਆਪਣੇ ਸੱਜਣ ਨੂੰ ਸ਼ਰਧਾਂਜਲੀ ਦੇਣ। ਗਾਣਾ ਰਿਲੀਜ਼ ਹੋਣਾ ਤਾਂ ਖੁਸ਼ੀ ਦਾ ਮਕਾਮ ਹੁੰਦਾ, ਲੇਕਿਨ ਅਸੀਂ ਤਾਂ ਬਹੁਤ ਹੀ ਸੋਗਮਈ ਹੋ ਗਏ ਕਿ ਸਾਲ ਗੁਜ਼ਰ ਗਿਆ ਛਿੰਦਾ ਭਾਜੀ ਨੂੰ ਗਿਆ। ਸੁਰਿੰਦਰ ਛਿੰਦਾ ਅਜ਼ੀਮ ਸ਼ਖਸੀਅਤ, ਅਜ਼ੀਮ ਸਿੰਗਰ, ਲੋਕ ਗਾਇਕ, ਫਿਲਮੀ ਗਾਇਕ, ਖੂਬਸੂਰਤ ਅਭਿਨੇਤਾ, ਖੂਬਸੂਰਤ ਇਨਸਾਨ, ਵਿਛੜਿਆ ਸਾਲ ਹੋ ਗਿਆ। ਬਹੁਤ ਵੱਡੇ ਲੋਕ ਆਏ ਉਹਨਾਂ ਨੂੰ ਸ਼ਰਧਾਂਜਲੀ ਦੇਣ। ਅਸੀਂ ਵੀ ਉਹਨਾਂ ਦੇ ਫੈਨ ਦੇ ਤੌਰ ਤੇ ਮੈਂ ਵੀ ਗਾਇਆ, ਉਹਨਾਂ ਨੂੰ ਟ੍ਰਿਬਿਊਟ ਕੀਤਾ। ਦੇਖੋ, ਸਾਡੇ ਵੱਡਿਆਂ ਦਾ ਜਿਵੇਂ ਹੁਕਮ ਹੋਏਗਾ, ਸਦੀਕ ਸਾਹਿਬ, ਮੁਹੰਮਦ ਸਦੀਕ ਸਾਹਿਬ, ਜਿਹੜੇ ਸਾਡੇ ਹੁਣ ਸਾਰਿਆਂ ਦੇ, ਮੈਂ ਤਾਂ ਮੀਰੇ ਕਾਰਵਾ ਕਵਾਂਗਾ, ਇਹ ਜੋ ਹੁਕਮ ਕਰਨ, ਮਾਨ ਸਾਹਿਬ ਹੈ, ਮਾਨ ਮਰਾੜਾਂ ਵਾਲੇ, ਤੇ ਸਿਆਣਿਆਂ ਦੀ ਗੱਲ ਮੰਨ ਕੇ ਫੂਕ ਫੂਕ ਕੇ ਕਦਮ ਰੱਖਣਾ ਚਾਹੀਦਾ। ਤੇ ਐਕਚੁਅਲੀ ਅਸੀਂ ਐਵੇਂ ਡਾਇਵਰਟ ਜੇ ਹੋ ਗਏ, ਹੋਰ ਹੀ ਬੰਨੇ ਤੁਰ ਪਏ। ਸਾਡਾ ਕੰਮ ਤੇ ਇਹੋ ਹੀ ਹੈ, ਸਾਨੂੰ ਫੱਬਦਾ ਵੀ ਇਹੋ ਹੀ ਹੈ।
ਉਸੇ ਸਵਾਲ ਤੇ ਉਹਨਾਂ ਦੀ
ਬਹੁਤ ਸਾਰੀਆਂ ਬਹੁਤ ਸਾਰੀਆਂ ਯਾਦਾਂ ਜੀ ਉਹਨਾਂ ਦੀਆਂ, ਇੰਨੀਆਂ ਯਾਦਾਂ।
ਮੈਂ ਪਾਕਿਸਤਾਨ ਮੈਂ ਹੁਣੇ ਫੋਨ ਕਰਦਾ ਤੁਹਾਨੂੰ ਦਸ ਮਿੰਟ ਬਾਅਦ।
ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਜਿਸ ਤਰ੍ਹਾਂ ਦੀ ਆਵਾਜ਼ ਸੀ ਉਹਨਾਂ ਦੀ, ਫੋਰਸ ਵਾਲੀ ਆਵਾਜ਼ ਸ਼ਾਇਦ ਹੀ ਦੁਬਾਰਾ ਕਦੀ ਪੈਦਾ ਹੋਵੇ ਛਿੰਦਾ।
ਛੱਬੀ ਜੁਲਾਈ ਜ਼ਿੰਦਗੀ ਦਾ ਉਹ ਦਿਨ ਕਦੀ ਭੁੱਲਣਾ ਨਹੀਂ। ਔਰ ਕਿਉਂਕਿ ਜਦੋਂ ਤੱਕ ਫਾਦਰ ਸਾਹਿਬ ਸਲਾਮਤ ਸੀਗੇ, ਜ਼ਿੰਦਗੀ ਦੀ ਹਰ ਖੁਆਇਸ਼ ਉਹਨਾਂ ਨੇ ਪੂਰੀ ਕੀਤੀ। ਮੇਰਾ ਛੋਟਾ ਭਰਾ, ਔਰ ਕਦੀ ਜ਼ਿੰਦਗੀ ਦੇ ਵਿੱਚ ਇਹੀ ਕਿਹਾ ਵੀ ਡੋਲਣਾ ਨਹੀਂ, ਤੁਸੀਂ ਬਾਹਰ ਰਹਿੰਦੇ ਹੋ। ਔਰ ਹਜੇ ਤੱਕ ਮੈਂ ਕਾਇਮ ਹਾਂ ਤੇ ਮੇਰੀ ਆਵਾਜ਼ ਸਲਾਮਤ ਹੈ, ਮੈਂ ਆਪਣੀ ਆਵਾਜ਼ ਨਾਲ ਲੋਕ ਗਾਇਕੀ ਦੀ ਸੇਵਾ ਕਰੂੰਗਾ। ਮੇਰੇ ਤਾਊ ਜੀ, ਡੈਡੀ ਜੀ ਨੇ ਇੱਕੋ ਵਾਰੀ ਗੱਲ ਮੈਨੂੰ ਕਹੀ ਸੀ, ਮੈਂ ਤੇਰੇ ਚਾਚਾ ਜੀ ਦਾ ਤੈਨੂੰ ਨੰਬਰ ਦੇ ਰਿਹਾ, ਪਰ ਉਹਨਾਂ ਨੂੰ ਫੋਨ ਉਦੋਂ ਕਰਨਾ ਜਦੋਂ ਮੈਂ ਇਸ ਦੁਨੀਆ ਤੇ ਨਹੀਂ ਰਹੂੰਗਾ। ਤੇ ਮੈਂ ਬਹੁਤ ਕੰਬਦਾ ਹੋਇਆ ਫੋਨ ਕਰਦਾ ਹੁੰਦਾ ਸੀ ਚਾਚਾ ਜੀ ਨੂੰ ਵੀ ਕੋਈ ਕੰਮ ਹੈ। ਔਰ ਆਖਰੀ ਸਾਹ ਤੱਕ, ਜਦ ਤੱਕ ਡੈਡੀ ਜੀ ਨੇ ਆਖਰੀ ਸਾਹ ਛੱਬੀ ਜੁਲਾਈ ਸਵੇਰੇ ਸੱਤ ਵਜੇ ਤੱਕ ਲਏ, ਉਹਨਾਂ ਨੇ ਮੇਰੇ ਨਾਲ ਫੋਨ ਤੇ ਰਾਬਤਾ ਰੱਖਿਆ।
ਬੁਰਾ ਨਾ ਮਨਾਇਓ, ਸੁਰਿੰਦਰ ਛਿੰਦੇ ਦੀ ਆਵਾਜ਼ ਤੇਤਰੀ ਸੀ, ਉਹਦੇ 'ਚ ਵਾਈਬ੍ਰੇਸ਼ਨ ਬਹੁਤ ਜ਼ਿਆਦਾ ਸੀ, ਪਰ ਇਹ ਵਾਈਬ੍ਰੇਸ਼ਨ ਹੈਗੀ ਹੈ ਔਰ ਸਭ ਤੋਂ ਵੱਡਾ ਨੁਕਸ ਹੈ ਆਵਾਜ਼ ਦੇ ਵਿੱਚ ਵਾਈਬ੍ਰੇਸ਼ਨ। ਸੁਮਨ ਲਤਾ ਨੂੰ ਤੁਸੀਂ ਸੁਣਿਆ ਹੋਣਾ, ਬਹੁਤ ਅੱਛੇ ਲਤਾ ਵਾਂਗੂ ਜੀ ਗਾਉਂਦੇ ਸੀਗੇ, ਪਰ ਜਦੋਂ ਉਹ ਉੱਪਰ ਹਾਈ ਪਿਚ ਤੇ ਜਾਂਦੇ ਸੀ ਉਦੋਂ ਉਹਨਾਂ ਦੀ ਆਵਾਜ਼ ਤੇਤਰੀ ਹੋ ਜਾਂਦੀ ਸੀ। ਇਸ ਕਰਕੇ ਉਹ ਵਿਚਾਰੀ ਥੋੜੇ ਗੀਤ ਗਾਏ ਔਰ ਫੇਲ ਹੋ ਗਈ। ਮੈਂ ਸੁਰਿੰਦਰ ਛਿੰਦੇ ਨੂੰ ਅੰਦਰ ਵੜ ਕੇ ਮੈਂ ਕਿਹਾ, ਤੂੰ ਗਾਉਂਦਾ ਬਹੁਤ ਅੱਛਾ, ਤੇਰੀ ਆਵਾਜ਼ ਬਹੁਤ ਅੱਛੀ ਹੈ, ਪਰ ਤੈਨੂੰ ਇੱਕ ਮੈਂ ਤੈਨੂੰ ਗੱਲ ਦੱਸ ਦਿੰਦਾ, ਇੱਕ ਜਗ੍ਹਾ ਦੱਸ ਦਿੰਦਾ, ਉੱਥੇ ਚਲਿਆ ਜਾ, ਤੂੰ ਬਹੁਤ ਅੱਛਾ ਬਣ ਕੇ ਨਿਕਲੇਗਾ।
ਮੈਂ ਸਮਝਦਾ, ਮੈਂ ਆਪਣੀ ਜ਼ਿੰਦਗੀ 'ਚ ਜੇ ਕੋਈ ਚੰਗਾ ਕੰਮ ਕੀਤਾ, ਇੱਕ ਇਹ ਕੰਮ ਕੀਤਾ ਜਿਹੜਾ ਮੈਂ ਸੁਰਿੰਦਰ ਸ਼ਿੰਦੇ ਨੂੰ ਉਸ ਵੇਲੇ ਸਲਾਹ ਦਿੱਤੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।